ਹਾਂਜੀ, ਸਤਿ ਸ਼੍ਰੀ ਅਕਾਲ ਲੋਕੋ ਜੀ। I hope ਤੁਸੀਂ ਸਾਰੇ ਜਾਣੇ ਹੈਪੀ ਐਂਡ ਬਲੈਸ ਹੋਣੇ। ਜਿੱਦਾਂ ਤੁਹਾਡੇ ਨਾਲ ਮੈਂ ਗੱਲ ਸ਼ੇਅਰ ਕਰਦੀ ਹਾਂ, ਤੇ ਚਲੋ ਆਪਾਂ ਵਲੌਗ ਦੀ ਸ਼ੁਰੂਆਤ ਕਰਦੇ ਹਾਂ, ਹਨਾ। ਸਭ ਤੋਂ ਪਹਿਲਾਂ ਮੈਂ ਨੌਂ ਵਜੇ ਆ ਗਈ ਹਾਂ ਕੰਮ ਤੇ, ਕਿਉਂਕਿ ਮੁੰਡਾ ਇਹਨਾਂ ਦਾ ਠੀਕ ਨਹੀਂ ਹੈਗਾ ਗੋਰਿਆਂ ਦਾ, ਤਾਂ ਕਰਕੇ ਉਹਦੇ ਕਰਕੇ ਅੱਜ ਅਰਲੀ ਆਉਣਾ ਪਿਆ, ਕਿਉਂਕਿ ਸਮਰ ਸਕੂਲ ਨਹੀਂ ਜਾਂਦੇ ਹੈਗੇ, ਤਾਂ ਕਰਕੇ ਘਰੇ ਹੀ ਆ ਵਿਚਾਰਾ, ਠੀਕ ਹੈ। ਕੱਲ੍ਹ ਜਦੋਂ ਤੁਹਾਨੂੰ ਦੱਸਿਆ ਮੁੰਡਾ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀਗਾ, ਕਿਉਂਕਿ ਇੱਥੇ ਥੋੜ੍ਹਾ ਜਿਹਾ ਫਲੂ ਚੱਲ ਰਿਹਾ ਹੈ ਇਸ ਇਸ ਚੀਜ਼ ਦਾ, ਠੀਕ ਹੈ, ਕਿ ਇੱਕ ਨੂੰ ਹੁੰਦਾ ਹੈ ਤਾਂ ਦੂਜੇ ਨੂੰ ਹੁੰਦਾ ਹੈ ਤੇ ਤੀਜੇ ਨੂੰ ਹੁੰਦਾ, ਇੱਦਾਂ ਫਲੂ ਜਿਹਾ ਚੱਲਦਾ, ਹੈ ਨਾ। ਮਤਲਬ ਕੱਲ੍ਹ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀਗਾ। ਜਦੋਂ ਕੱਲ੍ਹ ਮੈਂ ਸਵੇਰੇ ਆਈ, ਮੈਂ ਉਹਦੀ ਫੁੱਲ ਕੇਅਰ ਕੀਤੀ ਹੈ ਨਾ ਮੁੰਡੇ ਦੀ। ਚਲੋ ਮੈਂ ਪ੍ਰਾਊਡ ਫੀਲ ਨਹੀਂ ਕਰਦੀ ਹੈਗੀ, ਲੇਕਿਨ ਅਸੀਂ ਆਪਣੇ ਮਾਂ ਬਾਪ ਤੋਂ, ਅਸੀਂ ਦਾਦਿਆਂ ਪੜਦਾਦਿਆਂ ਕੋਲੋਂ ਅਸੀਂ ਸਿੱਖਿਆ ਹੋਇਆ ਵੀ ਅਸੀਂ ਕਿਆ ਕਰਨਾ, ਹੈ ਨਾ। ਪਹਿਲਾਂ ਤਾਂ ਮੁੰਡੇ ਨੂੰ ਸਾਰਾ ਮਤਲਬ ਕੈਪ, ਉਹਨਾਂ ਕੋਲ ਟੋਪੀ ਹੈ ਨਹੀਂ ਸੀ। ਮਤਲਬ ਇਹਨਾਂ ਨੂੰ ਪਤਾ ਹੀ ਨਹੀਂ ਗਾ ਕਿ ਜਦੋਂ ਬੰਦਾ ਬਿਮਾਰ ਹੁੰਦਾ ਆ ਕਿ ਬੰਦੇ ਦਾ ਸਿਰ ਮਤਲਬ ਟੋਪੀ ਵਗੈਰਾ ਬੰਦੇ ਨੂੰ ਦੇ ਦਈਏ ਨਾ। ਇਹਨਾਂ ਲੋਕਾਂ ਨੂੰ ਇੰਨੀ ਨੌਲੇਜ ਨਹੀਂ ਹੈਗੀ, ਮੈਂ ਸੱਚੀ ਦੱਸਦੀ, ਗੋਰਿਆਂ ਨੂੰ ਸਪੈਸ਼ਲੀ, ਠੀਕ ਹੈ। ਇਹਨਾਂ ਨੇ ਤਾਂ ਆਪਣਾ ਹੀ ਦੇਖਣਾ, ਕਿਤਾਬਾਂ ਸਾਇੰਸ ਦੇ ਹੀ ਜ਼ਿਆਦਾ ਬਲੀਵ ਕਰਦੇ ਆ, ਹੈ ਨਾ, ਮਤਲਬ ਕਿ ਬਸ ਉਹ ਕਿਆ ਹੁੰਦਾ। ਮਤਲਬ ਇਹ ਦੇਸੀ ਤਰੀਕੇ ਸਾਡੇ ਸਿਰਫ ਏਸ਼ੀਅਨ ਲੋਕਾਂ 'ਚ ਚੱਲਦੇ ਆ, ਇੱਥੇ ਦੇਸੀ ਤਰੀਕੇ ਨਹੀਂ ਚੱਲਦੇ ਹੈਗੇ। ਅਤੇ ਮੈਂ ਅਪਣਾਇਆ ਕੱਲ੍ਹ ਦੇਸੀ ਤਰੀਕਾ, ਠੀਕ ਹੈ। ਮੈਨੂੰ ਪ੍ਰਾਊਡ ਫੀਲ ਵੀ ਹੋਇਆ ਅਤੇ ਮੈਂ ਹੁਣ ਕੱਲ੍ਹ ਮੁੰਡੇ ਦੀ ਬੜੀ ਸੇਵਾ ਕੀਤੀ। ਵਿਚਾਰਾ ਦਸ ਸਾਲ ਦਾ ਆ। ਪਹਿਲਾਂ ਤਾਂ ਉਹਨੇ ਇੱਕ ਹਫ਼ਤਾ ਮਤਲਬ ਠੰਡ 'ਚ ਹੀ ਮਤਲਬ ਉਹ ਨਿੱਕਰ ਪਾਉਂਦਾ ਰਿਹਾ, ਕਹਿੰਦਾ ਮੈਨੂੰ ਠੰਡ ਨਹੀਂ ਲੱਗਦੀ, ਉਹਦੇ ਕਰਕੇ ਉਹਨੂੰ ਠੰਡ ਲੱਗ ਗਈ। ਜਦੋਂ ਠੰਡ ਲੱਗੀ ਨਾ, ਇੱਕਦਮ ਹੀ ਲੱਗੀ, ਮੈਂ ਤੁਹਾਨੂੰ ਦੱਸਿਆ ਇੱਥੇ ਫਲੂ ਜਿਹਾ ਵੀ ਚੱਲਦਾ, ਜਿੱਦਾਂ ਮੈਂ ਬਿਮਾਰ ਹੋਈ ਸੀ, ਹੈ ਨਾ। ਅਤੇ ਉਸ ਤੋਂ ਬਾਅਦ ਮੈਂ ਕੱਲ੍ਹ ਉਹਦੀ ਬੜੀ ਸੇਵਾ ਕੀਤੀ, ਉਹਨੂੰ ਜੂਸ ਦਿੱਤਾ, ਮਤਲਬ ਸੂਪ ਦਿੱਤਾ, ਠੀਕ ਹੈ। ਉਸ ਤੋਂ ਬਾਅਦ ਆਪਣੀ ਇੰਡੀਅਨ ਵਾਲੀ ਚਾਹ ਬਣਾ ਕੇ ਦਿੱਤੀ, ਹੈ ਨਾ, ਉਹ ਪਿਲਾਈ। ਉਸ ਤੋਂ ਬਾਅਦ ਫਿਰ ਮੈਂ ਉਹਨੂੰ ਮਤਲਬ ਜਿੰਜਰ ਜਿੰਜਰ ਦਾ ਜੂਸ ਕੱਢ ਕੇ ਦਿੱਤਾ, ਹੈ ਨਾ, ਮਤਲਬ ਸਟੀਮ ਦਿੱਤੀ ਆ ਪਾਣੀ ਦੀ ਭਾਫ, ਕਿਉਂਕਿ ਉਹਦੀ ਨੋਜ਼ ਪੂਰੀ ਤਰ੍ਹਾਂ ਬਲੋਕ ਹੋ ਗਈ ਸੀ, ਇੰਨਾ ਹੀ ਮਤਲਬ ਉਹਨੂੰ ਰੇਸ਼ਾ ਬਣ ਗਈ ਸੀ, ਠੰਡ ਲੱਗ ਗਈ ਸੀ, ਦੋ ਹੀ ਨਾਸਾਂ ਉਹਦੀਆਂ ਬਲੋਕ ਹੋ ਗਈਆਂ ਸੀਗੀਆਂ, ਤਾਂ ਕਰਕੇ ਉਹਨੂੰ ਸਟੀਮ ਵਾਰ-ਵਾਰ ਮੈਂ ਦਿੰਦੀ ਰਹੀ ਹਾਂ ਪਾਣੀ ਦੀ, ਹੈ ਨਾ, ਗਰਮ ਪਾਣੀ ਕਰਕੇ ਇੱਦਾਂ। ਇਹਨਾਂ ਨੂੰ ਪਤਾ ਹੀ ਨਹੀਂ ਗਾ ਇਸ ਇਹਨਾਂ ਚੀਜ਼ਾਂ ਦਾ। ਅਤੇ ਫਿਰ ਚਲੋ ਜੀ ਕੱਲ੍ਹ ਸ਼ਾਮ ਤੱਕ ਮੁੰਡਾ ਠੀਕ ਹੋ ਗਿਆ ਅਤੇ ਉਹਨੇ ਆਪਣੀ ਕਾਲ ਕੀਤੀ ਪਾਪਾ ਨੂੰ ਔਰ ਮੰਮੀ ਨੂੰ ਕਿ ਮੈਨੂੰ ਅਮਨਤੀ ਨੇ ਠੀਕ ਕਰਤਾ। ਮੈਨੂੰ ਜਿੱਦਾਂ ਅਮਨਤੀ ਕਹਿੰਦੇ ਆ, ਮੇਰਾ ਨਾਂ ਅਮਨ ਆ, ਠੀਕ ਹੈ। ਅਤੇ ਆਪਣੇ ਮ ਮੰਮੀ ਐਂਡ ਡੈਡੀ ਸ਼ਾਊਟ ਕਰਨ ਲੱਗੇ, ਦੱਸਦਾ ਕਿ ਤੁਹਾਨੂੰ ਕੁਛ ਵੀ ਨਹੀਂ ਪਤਾ ਹੈਗਾ ਕਿ ਅਮਨਦੀਪ ਨੇ ਤਾਂ ਅਮ ਅਮਨਤੀ ਅਮਨ ਨੇ ਤਾਂ ਇੰਨਾ ਮੈਨੂੰ ਸਾਰਾ ਕੁਝ ਦਿੱਤਾ ਵੀ ਤੁਸੀਂ ਮੈਨੂੰ ਕੀਤਾ ਨਹੀਂ ਹੈਗਾ, ਮਤਲਬ ਇੰਨਾ ਉਹ ਨਹੀਂ ਕੀਤਾ, ਮੇਰੀ ਕੇਅਰ ਨਹੀਂ ਕੀਤੀ। ਅਤੇ ਫਿਰ ਮੈਂ ਆਪਣੇ ਘਰ ਚਲੀ ਗਈ ਅਤੇ ਮੈਨੂੰ ਮੈਸ ਮੈਡਮ ਨੇ ਮੈਸੇਜ ਆਏ ਕਿ ਉਹ ਠੀਕ ਹੋ ਗਿਆ, ਹੈ ਨਾ। ਅਤੇ ਹੁਣ ਵੀ ਮੈਡਮ ਦੱਸ ਕੇ ਗਏ ਆ, ਅੱਜ ਵੀ ਮੈਂ ਨੌ ਵਜੇ ਆਈ ਹਾਂ ਤਾਂ, ਅਤੇ ਇੱਕ ਮੁੰਡੇ ਨੇ ਬ੍ਰੇਕਫਾਸਟ ਨਹੀਂ ਖਾਧਾ ਆਪਣੇ ਮਾਂ ਬਾਪ ਤੋਂ ਲੈ ਕੇ। ਉਹੀ ਕਹਿੰਦਾ ਉਹਨਾਂ ਨੇ ਕੀ ਦੇਣਾ ਹੈ, ਕੋਰਨਫਲੈਕਸ ਪਾ ਕੇ ਬਸ ਕੋ ਮਤਲਬ ਠੰਡਾ ਦੁੱਧ ਪਾ ਲੈਣਾ ਉਹਨਾਂ ਦੇ ਵਿੱਚ, ਠੀਕ ਹੈ। ਅਤੇ ਇਹ ਲੋਕ ਇੱਦਾਂ ਦੀ ਆ ਗੋਰੇ ਕਰਦੇ, ਹੈ ਨਾ। ਇਹ ਲੋਕ ਕਿਹੜੇ ਇਹਦਾ ਬੋਇਲ ਵਗੈਰਾ ਕਰਦੇ ਤਾਂ ਬਸ ਕੋਰਨਫਲੈਕਸ ਚੱਕਦੇ ਆ, ਬਸ ਉਹ 'ਚ ਠੰਡਾ ਦੁੱਧ ਪਾ ਕੇ ਬਸ ਬੱਚਿਆਂ ਅੱਗੇ ਰੱਖ ਦਿੰਦੇ, ਹੈ ਨਾ, ਇੱਦਾਂ। ਅਤੇ ਉਹਨੇ ਪੀਤਾ ਨਹੀਂ, ਕਹਿੰਦਾ ਨਹੀਂ, ਕਹਿੰਦਾ ਅਮਨ ਆਊਗੀ, ਬਸ ਉਹੀ ਮੇਰਾ ਬ੍ਰੇਕਫਾਸਟ ਬਣਾਊਗੀ ਅੱਜ। ਮਤਲਬ ਉਹ ਦੋਨੇ ਪੇ ਮਤਲਬ ਇਹਨਾਂ ਦੇ ਪੇਰੈਂਟਸ, ਮੁੰਡੇ ਦੇ ਪੇਰੈਂਟਸ ਮਤਲਬ ਹੈਰਾਨ ਰਹਿ ਗਏ। ਮੈਮ ਨੇ ਮੈਨੂੰ ਦੱਸਿਆ, ਮੈਮ ਕਹਿੰਦੇ ਫਿਰ ਅਸੀਂ ਵੀ ਜ਼ਬਰਦਸਤੀ ਨਹੀਂ ਕੀਤੀ, ਕੋਈ ਗੱਲ ਨਹੀਂ, ਅਮਨ ਆਊਗੀ, ਉਹ ਤੇਰੇ ਲਈ ਬ੍ਰੇਕਫਾਸਟ ਬਣਾਊਗੀ, ਹੈ ਨਾ।
ਮਤਲਬ ਜਦੋਂ ਫਿਰ ਮੈਂ ਆਈ ਹਾਂ, ਮੈਂ ਸਵੇਰੇ ਸਵੇਰੇ ਉਹਨੇ ਮੈਂ ਕਿਹਾ ਕੀ ਖਾਣਾ ਹੈ ਇੰਡੀਆ ਵਾਲੇ, ਕਹਿੰਦਾ ਮੈਨੂੰ ਟੀ ਬਣਾ ਕੇ ਦੇ। ਟੀ ਉਹਨੂੰ ਬਣਾਈ, ਠੀਕ ਹੈ। ਉਸ ਤੋਂ ਬਾਅਦ ਉਹਨੂੰ ਇੱਕ ਟੋਸਟ ਦਿੱਤਾ। ਉਸ ਤੋਂ ਬਾਅਦ ਫਿਰ ਮੈਂ ਉਹਨੂੰ ਮਤਲਬ ਉਹ ਮੇਰੇ ਸਾਰਾ ਕੱਲ੍ਹ ਖਤਮ, ਕੱਲ੍ਹ ਮੈਂ ਆਪਣੇ ਘਰੋਂ ਲੈ ਕੇ ਆਈ ਸੀ ਉਹ ਜਿੰਜਰ, ਇਹਨਾਂ ਦੇ ਘਰ ਹੈ ਨਾ ਸੀ। ਅਤੇ ਫਿਰ ਅੱਜ ਸਵੇਰੇ ਸਾਜਰੇ ਸਾਰ ਜਾ ਕੇ, ਠੀਕ ਹੈ, ਮਾਰਕੀਟ ਤੋਂ ਪਹਿਲਾਂ ਜਿੰਜਰ ਲੈ ਕੇ ਆਏ, ਠੀਕ ਹੈ। ਅਤੇ ਜਿੰਜਰ ਇਹੋ ਜਿਹਾ ਆ ਸਾਡਾ ਕਿ ਮਤਲਬ ਜਿੰਜਰ ਦੇ ਨਾਲ ਇਹ ਮਤਲਬ ਦੇਸੀ ਤਰੀਕਾ ਇਹੋ ਜਿਹਾ ਅਸੀਂ ਡਾਕਟਰਾਂ ਕੋਲ ਵੀ ਸਿੱਖਿਆ, ਜਿੱਥੋਂ ਮਰਜ਼ੀ ਹੈ ਨਾ ਆਪਾਂ ਵੀ ਜਿੰਜਰ ਵਧੀਆ ਹੁੰਦਾ ਇਹਦਾ ਖੰਘ ਉਹਦੇ ਲਈ ਰੇਸ਼ਾ, ਫਿਰ ਉਹ ਉਹਦਾ ਜੂਸ ਬਣਾ ਕੇ ਦਿੱਤਾ, ਠੀਕ ਹੈ। ਮਤਲਬ ਬੜੇ ਐਪਰੀਸ਼ੀਏਟ ਹੋਏ ਉਹ। ਮਤਲਬ ਇਹਨਾਂ ਨੇ ਵੀ ਕਿਹਾ ਕਿ ਸਾਨੂੰ ਇੰਨੀ ਨੌਲੇਜ ਨਹੀਂ ਹੈਗੀ, ਸਾਨੂੰ ਇੱਦਾਂ ਦੇ ਦੇਸੀ ਤਰੀਕਿਆਂ ਦਾ ਪਤਾ ਨਹੀਂ ਹੈਗਾ। ਇਹਨਾਂ ਨੂੰ ਪਤਾ ਵੀ ਕਾਹਦਾ ਹੋਣਾ ਚਾਹੀਦਾ, ਕਿਉਂਕਿ ਇਹ ਤਾਂ ਯੂਰਪ ਦੇ ਲੋਕ ਹੈ, ਇਹਨਾਂ ਨੂੰ ਸਾਡੀ ਕੰਟਰੀ ਜੋ ਸਾਡੀ ਏਸ਼ੀਅਨ ਤਰੀਕੇ ਉਹਨਾਂ ਨੂੰ ਪਤਾ ਨਹੀਂ ਆ, ਤਾਂ ਕਰਕੇ ਡਿਫਰੈਂਟ ਹੈ, ਦੱਸਣਾ ਸਾਡੇ ਵੱਸ ਹੁੰਦਾ। ਅਤੇ ਹੁਣ ਮੁੰਡਾ ਬਿਲਕੁਲ ਠੀਕ ਹੋ ਗਿਆ, ਬਸ ਥੋੜ੍ਹਾ ਜਿਹਾ ਫਰਕ ਰਹਿ ਗਿਆ, ਠੀਕ ਹੈ, ਉਹ ਵੀ ਠੀਕ ਹੋ ਜਾਣਾ ਆ। ਅਤੇ ਬੜਾ ਮੈਨੂੰ ਵੀ ਬੜਾ ਪ੍ਰਾਊਡ ਜਿਹਾ ਫੀਲ ਹੋਇਆ ਹੈ ਨਾ ਕਿ ਮਤਲਬ ਇੰਨੀ ਗਾਈਡਨੈਸ ਸਾਡੇ ਮਾਂ ਬਾਪ ਨੇ, ਅਸੀਂ ਦਾਦਿਆਂ ਪੜਦਾਦਿਆਂ ਨੇ ਸਾਨੂੰ ਦਿੱਤੀ ਹੋਈ ਆ ਕਿ ਸਾ ਮਤਲਬ ਅਸੀਂ ਦੱਸ ਸਕਦੇ ਹਾਂ ਕਿਸੇ ਨੂੰ, ਮਤਲਬ ਇੰਨੀ ਕੁ ਮਤਲਬ ਹੁਣ ਹੈ ਕਿ ਅਸੀਂ ਕਿਸੇ ਨੂੰ ਇੱਥੇ ਦੱਸ ਸਕਦੇ ਹਾਂ। ਮੇਰੇ ਜਿਹੜੇ ਪਹਿਲੇ ਇੰਪਲੋਇਰ ਵੀ ਸੀਗੇ, ਉੱਥੇ ਵੀ ਉਹਨਾਂ ਨੂੰ ਮੈਂ ਤਰੀਕੇ ਦਾ ਦੱਸਦੀ ਰਹਿੰਦੀ ਸੀ, ਜਿੰਜਰ ਬਾਰੇ ਤਾਂ ਹਮੇਸ਼ਾ ਹੀ ਦੱਸਦੀ ਰਹਿੰਦੀ ਸੀ, ਇੱਥੇ ਵੀ ਜਿੰਜਰ ਬਾਰੇ ਹਮੇਸ਼ਾ, ਕਿਉਂਕਿ ਨੌਲੇਜ ਦੇਣੀ ਅੱਛੀ ਗੱਲ ਹੈ। ਚਲੋ ਇਹਨੂੰ ਨੌਲੇਜ ਨਹੀਂ ਕਹਿ ਸਕਦੇ, ਜੋ ਵੀ ਹੈਗਾ, ਠੀਕ ਹੈ, ਅਸੀਂ ਤਾਂ ਮਤਲਬ ਦੱਸ ਸਕਦੇ, ਕਿਉਂਕਿ ਮੈਂ ਏਸ਼ੀਅਨ ਆ ਤਾਂ ਕਰਕੇ। ਅਤੇ ਮੁੰਡੇ ਦੇ ਕੋਲ ਟੋਪੀ ਵੀ ਨਾ ਸੀਗੀ, ਟੋਪੀ ਦੀ ਗੱਲ ਕਰਦੇ ਹਾਂ, ਅਤੇ ਮੈਂ ਉਹਦੇ ਫਾਦਰ ਦੇ ਰੂਮ 'ਚੋਂ ਟੋਪੀ ਲੱਭ ਕੇ ਉਹਨੂੰ ਦੇ ਦਿੱਤੀ। ਉਹ ਬੱਚਾ ਇੱਦਾਂ ਦਾ ਆ ਨਾ, ਦੇਖ ਲਾ, ਉਹ ਬੱਚੇ ਨੇ ਮੇਰੀ ਗੱਲ ਮੰਨੀ ਆ, ਸਾਰੀ ਰਾਤ ਉਹਨੇ ਟੋਪੀ ਨਹੀਂ ਉਤਾਰੀ। ਤੁਸੀਂ ਇਹ ਦੇਖੋ, ਸਾਰੀ ਰਾਤ। ਅਤੇ ਮੈਡਮ ਦੱਸਦੇ ਆ ਕਿ ਸਾਰੀ ਰਾਤ ਟੋਪੀ ਨਹੀਂ, ਮੈਮ ਕਹਿੰਦੇ ਮੈਂ ਕਿਹਾ ਵੀ ਹਟੀ ਤੂੰ ਟੋਪੀ ਉਤਾਰ ਦੇ, ਕਹਿੰਦਾ ਨਹੀਂ ਮੋਮ, ਅਮਨਤੀ ਕਹਿੰਦੀ ਹੈ ਕਿ ਟੋਪੀ ਨਹੀਂ ਉਤਾਰਨੀ ਹੈਗੀ, ਠੀਕ ਹੈ। ਸਵੇਰੇ ਵੀ ਟੋਪੀ ਲੈ ਕੇ ਬੈਠਾ ਆ, ਦੇਖ ਲਾ, ਮਤਲਬ ਕਹਿੰਦੇ ਆ ਮਤਲਬ ਇੰਨੀ ਮਤਲਬ ਉਸ ਬੱਚੇ ਨੇ ਵੀ ਮੇਰੀ ਗੱਲ ਮੰਨੀ ਆ, ਠੀਕ ਹੈ। ਮਤਲਬ ਠੀਕ ਹੈ, ਮਤਲਬ ਕਿਸੇ ਦੀ ਸੇਵਾ ਕਰੋ, ਆਪਣੇ ਦਿਲ ਲਾ ਕੇ ਕਰੋ, ਕੋਈ ਵੀ ਹੈ, ਚਾਹੇ ਛੋਟਾ ਬੱਚਾ ਹੈ, ਹੈ ਤਾਂ ਇੱਕ ਸੇਵਾ ਹੀ ਹੈ ਨਾ, ਚਾਹੇ ਕੋਈ ਬਜ਼ੁਰਗ ਹੈ, ਚਾਹੇ ਸੇਵਾ ਉਹਦੀ ਮਨ ਤਨ ਨਾਲ ਸੇਵਾ ਕਰੋ। ਮੇਰੇ ਮੈਡਮ ਇੱਦਾਂ ਹੁੰਦੇ ਸੀ, ਮੈਂ ਬਹੁਤ ਮਤਲਬ ਇੱਦਾਂ ਕਰਦੀ ਸੀ, ਕਦੇ ਵੀ ਇੱਦਾਂ ਫਰਕ ਨਹੀਂ ਸੀ ਕਰਦੀ। ਅਤੇ ਮੈਨੂੰ ਵਧੀਆ ਲੱਗਦਾ ਇੱਦਾਂ ਮਤਲਬ ਕਿਸੇ ਦੀ ਕੇਅਰ ਕਰਨੀ, ਹੈ ਨਾ, ਕਿ ਮੈਨੂੰ ਗੋਡ ਗਿਫਟ ਕਹਿ ਸਕਦੇ ਮੈਨੂੰ ਮਿਲਿਆ ਹੋਇਆ, ਮੈਨੂੰ ਬਹੁਤ ਕੇਅਰ ਕਰਨੀ। ਜਦੋਂ ਮੈਂ ਮੈਂ ਤੁਹਾਨੂੰ ਦੱਸਦੀ, ਮੈਂ ਇੰਡੀਆ ਵੀ ਸੀ ਨਾ, ਮੇਰੇ ਡੈ ਅਸੀਂ ਜੱਟ ਜੀ, ਮੈਂ ਜਾਂ ਫੈਮਿਲੀ 'ਚੋਂ, ਕਿਸਾਨ ਫੈਮਿਲੀ 'ਚੋਂ ਬਿਲੋਂਗ ਕਰਦੀ ਹਾਂ। ਅਤੇ ਜਦੋਂ ਮੇਰੇ ਫਾਦਰ ਮਤਲਬ ਘਰ ਕਹਿੰਦੇ ਸੀ, ਅਸੀਂ ਲੱਤਾਂ ਘੁੱਟਣੀਆਂ ਆਪਣੇ ਫਾਦਰ ਦੀਆਂ ਸਾਰੇ ਭੈਣ ਭਰਾਵਾਂ ਨੇ, ਮਤਲਬ ਸਾਡੇ ਮੇਰੇ ਭੈਣ ਭਰਾ ਇੱਦਾਂ ਦੇ ਆ, ਠੀਕ ਹੈ। ਅਤੇ ਆਪਣੀ ਮੰਮੀ ਦੀਆਂ ਲੱਤਾਂ ਘੁੱਟਣੀਆਂ, ਆਪਣੀ ਮੰਮੀ ਦੀਆਂ ਬਾਹਾਂ ਦੁਖ, ਜਦ ਮੇਰੀ ਮੋਮ ਦੀਆਂ ਬਾਹਾਂ ਦੁਖਦੀਆਂ ਸੀ, ਆਪਾਂ ਮਤਲਬ ਬਾਹਾਂ ਬਾਹਾਂ ਘੁੱਟਣੀਆਂ, ਹੈ ਨਾ, ਆਪਣੀ ਮੋਮ ਦੀਆਂ, ਡੈਡੀ ਦੀਆਂ ਲੱਤਾਂ ਘੁੱਟਣੀਆਂ। ਮਤਲਬ ਇਹ ਸਾਡੇ ਨਾ ਮਤਲਬ ਕਹਿ ਸਾਡੇ ਜ ਸਾਡੀ ਰਗ ਰਗ ਦੇ ਵਿੱਚ ਸੇਵਾ ਕਰਨੀ ਆ। ਮੇਰੇ ਮੇਰੀ ਫੈਮਿਲੀ ਦੀ, ਮੈਨੂੰ ਬਾਕੀਆਂ ਦਾ ਪਤਾ ਨਹੀਂ, ਮੇਰੇ ਭੈਣ ਭਰਾਵਾਂ ਦੀ, ਠੀਕ ਆ, ਹੁਣ ਤੱਕ ਵੀ ਅਸੀਂ ਇੱਦਾਂ ਕਰਦੇ ਆ ਰਹੇ ਹਾਂ, ਠੀਕ ਹੈ। ਮੈਨੂੰ ਵਧੀਆ ਲੱਗਦਾ ਇੱਦਾਂ ਕਿਸੇ ਦੀ ਕੇਅਰ ਕਰਨਾ, ਮਤਲਬ ਇਹ ਨਹੀਂ ਹੈਗਾ ਹੈ ਨਾ, ਮਤਲਬ ਇਹਨਾਂ ਨੂੰ ਦੇਖੋ, ਇਹ ਮਤਲਬ ਇਹ ਨਿਕੰਮੇ ਆ, ਇਹਨਾਂ ਦੇ ਦਿਮਾਗ ਨਾ ਬਸ ਥੁੱਥੜ ਆ, ਥੁੱਥੜ। ਇਹਨਾਂ ਨੂੰ ਬਸ ਗੋਰਿਆਂ ਨੂੰ ਮੈਂ ਹਮੇਸ਼ਾ ਕਹਿੰਦੀ ਹੁੰਦੀ, ਇਹਨਾਂ ਨੂੰ ਆਪਣਾ ਪਤਾ, ਇਹਨਾਂ ਨੂੰ ਕੰਮ ਕਰ, ਇਹ ਜੋਬ ਤੋਂ ਚਲੇ ਗਏ, ਠੀਕ ਹੈ, ਬਸ ਜੋਬ ਤੋਂ ਆ ਗਏ, ਬਸ ਕੱਪੜੇ ਸਿੱਟ ਕੇ ਬਸ ਜੀ ਇਹਨਾਂ ਨੇ ਘੁੰਮਣ ਚੱਲ ਜਾਣਾ। ਪਤਾ ਹੈ ਕਿ ਸਾਨੂੰ ਹਾਊਸ ਕੀਪਰ ਰੱਖਿਆ ਵਾ ਅਤੇ ਸਾਰੀ ਜ਼ਿੰਮੇਵਾਰੀ ਸਾਡੇ 'ਤੇ ਹੀ ਹੁੰਦੀ ਆ, ਮਗਰੋਂ ਖਲਾਰਾ ਤਾਂ ਅਸੀਂ ਚੱਕਣਾ ਹੁੰਦਾ, ਠੀਕ ਹੈ। ਇਹਨਾਂ ਨੇ ਕਿਹਾ, ਇਹਨਾਂ ਤਾਂ ਜੁੱਤੀਆਂ ਖਿਲਾਰ ਕੇ ਇੱਦਾਂ ਚੱਲ ਜਾਣਾ, ਠੀਕ ਹੈ। ਸਾਨੂੰ ਇਹ ਸਾਨੂੰ ਬਾਈ ਸਾਨੂੰ ਇਹ ਕੋਈ ਉਹ ਵੀ ਨਹੀਂ ਹੁੰਦਾ ਹੈਗਾ, ਮਤਲਬ ਉਹ ਵੀ ਨਹੀਂ ਹੈਗੀ, ਕੋਈ ਗਿਲਾ ਸ਼ਿਕਵਾ ਵੀ ਨਹੀਂ ਹੈਗਾ, ਕਿਉਂਕਿ ਸਾਨੂੰ ਨੌਕਰੀ ਹੈ ਸਾਡੀ, ਹੈ ਨਾ, ਸਾਨੂੰ ਇੱਥੇ ਪੈਸੇ ਮਿਲਦੇ ਆ, ਰਾਈਟ। ਅਸੀਂ ਤਾਂ ਇਹਨਾਂ ਦੇ ਖਿਲਾਰੇ ਮਗਰ ਚੱਕ ਜੋ ਵੀ ਇਹ ਅੱਜ ਦਾ ਦੇਖੋ, ਅਜੇ ਮੈਨੂੰ ਪੰਦਰਾਂ ਦਿਨ ਹੋ ਗਏ, ਮੈਂ ਹਜੇ ਤੱਕ ਵੀ ਪੂਰੀ ਤਰ੍ਹਾਂ ਠੀਕ ਨਹੀਂ ਹੋਈ, ਕਿਉਂਕਿ ਮੈਂ ਕੇਅਰ ਨਹੀਂ ਕਰਦੀ। ਹੁਣ ਰਹਿੰਦਾ ਖੁੰਦਾ ਇੱਥੇ ਹੀ ਮਤਲਬ ਮੇਰੀ ਕਸਰ ਨਿਕਲ ਜਾਣੀ ਹੈ ਜੇ ਮੈਂ ਬਿਮਾਰ ਹੋ ਗਈ, ਹੈ ਨਾ। ਮਤਲਬ ਇੱਦਾਂ ਦੀਆਂ ਗੱਲਾਂ ਬਾਤਾਂ ਕਿ ਸੇਵਾ ਕਰਨੀ ਸਾਡੇ ਏਸ਼ੀਅਨ ਲੋਕਾਂ ਦੇ ਵਿੱਚ ਮਤਲਬ ਰਗ ਰਗ ਦੇ ਵਿੱਚ ਵਸੀ ਹੋਈ ਆ, ਹੈ ਨਾ। ਸੇਵਾ ਕਰਨ ਨੂੰ ਤਾਂ ਅਸੀਂ ਏਸ਼ੀਅਨ ਲੋਕ ਸਭ ਤੋਂ ਇੱਕ ਨੰਬਰ 'ਤੇ ਅੱਗੇ ਆ, ਠੀਕ ਹੈ। ਇਹ ਲੋਕ ਤਾਂ ਲੂਲੜ ਆ ਗੋਰੇ, ਇਹਨਾਂ ਦੇ ਦਿਮਾਗ ਦਮੂਗ ਨਹੀਂ ਕੰਮ ਕਰਦੇ। ਇਹ ਜੇ ਇਹ ਸੋਹਣੇ ਇਹ ਸੋਹਣੇ ਆ, ਰੱਬ ਨੇ ਇਹਨਾਂ ਨੂੰ ਸੋਹਣੇ ਬਣਾਇਆ, ਇਹਨਾਂ ਨੂੰ ਰੱਬ ਨੇ ਚਮੜੀ ਚਮੜੀ ਸੋਹਣੀ ਦਿੱਤੀ ਆ, ਠੀਕ ਹੈ। ਪਰ ਇਹ ਪਰ ਮੈਂ ਇੱਕ ਗੱਲ ਮੈਂ ਬਰੇ ਮੈਂ ਪਹਿਲਾਂ ਤੁਹਾਨੂੰ ਦੱਸਦੀ, ਮੈਂ ਘਰੋਂ ਕੁਛ ਖਾ ਕੇ ਨਹੀਂ ਆਈ ਹੈਗੀ, ਠੀਕ ਹੈ, ਅਤੇ ਮੈਂ ਬ੍ਰੇਕਫਾਸਟ ਇੱਥੇ ਕਰੂੰਗੀ। ਚਾਹ ਹੁਣ ਗਿਆਰਾਂ ਵੱਜਣ ਲੱਗੇ ਆਲਮੋਸਟ, ਠੀਕ ਹੈ। ਅਤੇ ਮੈਂ ਤੁਹਾਨੂੰ ਦੱਸਦੀ ਹਾਂ ਸਾਡੇ ਸਾਨੂੰ ਗੋਰੇ ਕਿਉਂ ਐਪਰੀਸ਼ੀਏਟ ਕਰਦੇ ਆ, ਕਿਉਂਕਿ ਜਿਹੜੇ ਅਸੀਂ ਇੰਡੀਅਨ ਲੋਕ ਹੈ ਨਾ, ਸਾਡੀ ਚਮੜੀ ਹੈਗੀ ਬਰਾਊਨ, ਇਹ ਸਾਡੇ 'ਤੇ ਲ ਮਰਦੇ ਆ ਇਹ ਲੋਕ, ਸਾਡੀ ਚਮੜੀ ਇੱਦਾਂ ਦੀ ਬਰਾਊਨ ਆ, ਠੀਕ ਹੈ। ਸਾਡੀ ਸਾਡੇ ਤੁਸੀਂ ਇਹ ਸਾਡੇ ਸਰੀਰਾਂ 'ਤੇ ਨਾ ਤੁਸੀਂ ਦੇਖਦੇ ਹੋ ਇੱਕ ਵੀ ਦਾਗ ਨਹੀਂ ਹੋਊਗਾ, ਠੀਕ ਹੈ, ਜਿਹੜੇ ਆਪਣੇ ਮਤਲਬ ਬਰਾਊਨ ਸਕਿਨ ਆ ਜਿਹਨਾਂ ਦੀ ਆਪਣੇ ਇੰਡੀਆ ਦੀ, ਠੀਕ ਹੈ, ਬਰਾਊਨ ਸਕਿਨ ਵਾਲੇ ਆ। ਜਿਹੜੇ ਗੋਰੇ ਆ ਨਾ, ਉਹਨਾਂ ਦੀਆਂ ਸਾਰੀਆਂ ਬ ਸਾਰੇ ਸਰੀਰਾਂ 'ਤੇ, ਫੇਸਾਂ 'ਤੇ ਦਾਗ ਦਾਗ ਧੱਬਿਆਂ ਦੇ ਨਾਲ ਭਰੀ ਪਈ ਆ ਬੋਡੀ, ਠੀਕ ਹੈ। ਮਤਲਬ ਕਿਉਂ ਲੋਕੀ ਇਹ ਮਤਲਬ ਕਹਿੰਦੇ ਆ, ਮੈਨੂੰ ਮਾਫ ਕਰਿਓ, ਕਿਉਂ ਇਹ ਲੋਕੀ ਬਰਾਊਨ ਬ੍ਰੈਡ ਦੇ ਦੁਆਲੇ ਲੱਗੇ ਰਹਿੰਦੇ ਆ ਅਤੇ ਬਰਾਊਨ ਮਕਰੋਨੀਆਂ, ਬਰਾਊਨ ਹੀ ਚੀਜ਼ਾਂ ਖਾਂਦੇ ਆ ਸਾਰਾ, ਠੀਕ ਹੈ। ਮੈਂ ਕਹਿੰਦੀ ਹੁੰਦੀ ਸਾਡੇ ਬਰਾਊਨ ਬੰਦੇ ਵੀ ਖਾ ਲਿਆ ਕਰੋ ਤੁਸੀਂ। ਮੈਨੂੰ ਲੱਗਦਾ ਨਾ ਇਹਨਾਂ ਗੋਰਿਆਂ ਨੇ ਨਾ ਕਿਸੇ ਦਿਨ ਬਰਾਊਨ ਬੰਦੇ ਵੀ ਖਾਣ ਲੱਗ ਪੈਣਾ, ਠੀਕ ਹੈ। ਮੈਨੂੰ ਇੱਥੇ ਤੱਕ ਵੀ ਡਰ ਪੈ ਗਿਆ, ਕਿਉਂਕਿ ਬਰਾਊਨ ਚੀਜ਼ਾਂ 'ਤੇ ਲੱਟੂ ਹੁੰਦੇ, ਬਰਾਊਨ ਚੀਜ਼ਾਂ 'ਤੇ ਇਹ ਮਰਦੇ ਆ। ਬਰਾਊਨ ਰਾਈਸ ਦੇਖ ਲਓ, ਠੀਕ ਹੈ, ਬਸ ਸਾਰਾ ਕੁਛ ਇੱਥੇ ਬਰਾਊਨ ਹੀ ਹੁੰਦਾ, ਕਿਉਂਕਿ ਆਹ ਜਿਹੜੇ ਬ੍ਰੈਡ ਹੈ ਨਾ, ਇਹ ਬਰਾਊਨ ਨਹੀਂ ਹੈਗੇ ਵੀ, ਇਹਨਾਂ ਦੇ ਉੱਤੇ ਕਲਰ ਦਿੱਤਾ ਹੋਇਆ ਆ, ਠੀਕ ਹੈ। ਬਟ ਇਹ ਲੋਕੀ ਕਹਿੰਦੇ ਬਰਾਊਨ ਬ੍ਰੈਡ ਬਸ ਨੱਠ ਕੇ ਖਾ ਲਓ, ਹੈ ਨਾ। ਬਸ ਇੱਦਾਂ ਦੀਆਂ ਗੱਲਾਂ ਬਾਤਾਂ, ਕਿਉਂਕਿ ਇਹਨਾਂ ਲੋਕਾਂ ਨੂੰ ਨੌਲੇਜ ਨਹੀਂ ਹੁੰਦੀ ਹੈਗੀ। ਇਹਨਾਂ ਲੋਕਾਂ ਨੇ ਤਾਂ ਬਸ ਆਪਣਾ ਸਿੱਧੇ ਸਾਇੰਸ 'ਤੇ ਹੀ ਬਲੀਵ ਕਰਦੇ ਆ ਜ਼ਿਆਦਾ, ਠੀਕ ਹੈ, ਜੋ ਵੀ ਹੈਗਾ ਆ। ਮਤਲਬ ਇਹ ਮਤਲਬ ਇੱਦਾਂ ਦੇ ਘਰੇਲੂ ਚੀਜ਼ਾਂ 'ਤੇ ਨਹੀਂ ਬਲੀਵ ਕਰਦੇ ਵੀ ਉਹ ਕਿਆ ਚੀਜ਼ਾਂ ਹੁੰਦੀਆਂ ਆ, ਜਿੰਜਰ ਕਿਆ ਹੁੰਦਾ, ਇੱਦਾਂ ਦੀਆਂ ਚੀਜ਼ਾਂ 'ਤੇ ਬਲੀਵ ਨਹੀਂ ਕਰਦੇ ਹੈਗੇ। ਲੇਕਿਨ ਜਾਂ ਇਹਨਾਂ ਦਾ ਹੋ ਜਾਂਦਾ ਨਾ ਫਾਇਦਾ ਹੋ ਜਾਂਦਾ ਇਹਨਾਂ ਨੂੰ, ਆਰਾਮ ਆਉਂਦਾ, ਫਿਰ ਕਹਿੰਦੇ ਆ ਵਾਓ ਵਾਓ, ਹੈ ਨਾ, ਫਿਰ ਇੱਦਾਂ ਕਰਦੇ ਆ। ਇੱਕ ਤਾਂ ਮੇਰੇ ਵਾਲ ਵੀ ਨਹੀਂ ਸੰਭਾਲੇ ਜਾਂਦੇ ਸਵੇਰੇ, ਬਸ ਮੈਂ ਇੱਦਾਂ ਗੁੱਤ ਕਰਕੇ ਆਈ ਸੀਗੀ, ਠੀਕ ਹੈ। ਮੈਂ ਹਜੇ ਕੁਛ ਵੀ ਨਹੀਂ ਖਾਧਾ ਹੈਗਾ ਬਸ। ਚਲੋ ਠੀਕ ਹੈ ਲੋਕੋ ਜੀ, ਮੈਂ ਗੱਲਾਂ ਬਾਤਾਂ ਬਹੁਤ ਕਰ ਲਈਆਂ, ਠੀਕ ਹੈ, ਕਿਉਂਕਿ ਮੈਂ ਬਸ ਗੱਲਾਂ ਹੀ ਕਰਨੀਆਂ ਹੁੰਦੀਆਂ ਤੁਹਾਡੇ ਨਾਲ ਨਾ, ਤੁਹਾਨੂੰ ਹੋਰ ਕੁਛ ਦਿਖਾਉਣਾ ਤਾਂ ਹੁੰਦਾ ਨਹੀਂ ਬਾਹਰ ਜਾ ਕੇ ਇੱਦਾਂ। ਤੁਹਾਨੂੰ ਦੱਸਿਆ, ਬਸ ਗੱਲਾਂ ਹੀ ਆ ਮੇਰੇ ਕੋਲ, ਮੇਰੇ ਪੱਲੇ ਦਾ, ਠੀਕ ਹੈ। ਗੱਲਾਂ ਸੁਣ ਲਿਆ ਕਰੋ, ਲਾਈਕ ਲੂਈਕ ਕਰ ਦਿਆ ਕਰੋ ਅਤੇ ਇਸ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਕਿਉਂਕਿ ਜੇ ਮੇਰੇ ਕੋਲ ਟਾਈਮ ਨਹੀਂ ਹੁੰਦਾ ਜ਼ਿਆਦਾ, ਕਿਉਂਕਿ ਇੱਧਰ ਜਾਣਾ ਪੈਂਦਾ, ਇੱਕ ਦੋ ਸਮੋਲ ਵੀਡੀਓ ਵੀ ਨਹੀਂ ਸ਼ੂਟ ਕਰ ਸ਼ੂਟ ਕਰ ਹੁੰਦੀਆਂ ਹੈਗੀਆਂ, ਹੈ ਨਾ। ਬਸ ਮੈਨੂੰ ਜਾ ਮੈਂ ਤੁਹਾਨੂੰ ਦੱਸਦੀ, ਮੈਨੂੰ ਜ਼ਿਆਦਾ ਹੀ ਭੁੱਲ ਜਾਂਦਾ, ਠੀਕ ਹੈ। ਹਜੇ ਮੈਨੂੰ ਪਤਾ ਨਹੀਂ ਮੈਂ ਕਿਆ ਕਿਹਾ, ਅੱਧੀਆਂ ਗੱਲਾਂ ਜ਼ਿਆਦਾ ਹੀ ਭੁੱਲ ਗਈ ਹਾਂ, ਠੀਕ ਹੈ। ਮੈਨੂੰ ਕੁਛ ਨਹੀਂ ਪਤਾ ਨਹੀਂ, ਮੈਂ ਤਾਂ ਵਲੋਗ ਬਣਾ ਸਕਦੀ ਹਾਂ ਬਹੁਤ ਸੋਹਣੇ ਸੋਹਣੇ, ਪਰ ਮੇਰੇ ਕੋਲ ਬਣਦੇ ਨਹੀਂ ਹੈਗੇ, ਠੀਕ ਹੈ। ਮੈਂ ਬਸ ਭੁੱਲੇ ਜਾਂਦੀ ਹਾਂ ਲੋਕੋ ਜੀ, ਇੱਦਾਂ ਦੀਆਂ ਗੱਲਾਂ ਬਾਤਾਂ। ਚਲੋ ਮਿਲਦੀ ਹਾਂ ਅਗਲੀ ਵੀਡੀਓ ਤੱਕ, ਬਾਏ ਬਾਏ।